ਕੀਤਾ ਗਿਆ, ਕੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜੀ?
ਇਹ ਜੀ ਸੈਂਟਰ ਬਾਬਾ ਦੀਪ ਸਿੰਘ ਦੇ ਸ਼ਹੀਦ ਜੀ ਦੇ ਜਨਮ ਸਥਾਨ ਦੇ ਉੱਤੇ ਇਹ ਸੈਂਟਰ ਖੁੱਲ੍ਹਿਆ ਹੈ। ਇਹ ਉਪਰਾਲਾ ਹੈਗਾ ਕਰਨਲ ਸਾਹਿਬ ਦਾ, ਜਿਹੜੇ ਪ੍ਰਧਾਨ ਨੇ ਫਾਊਂਡੇਸ਼ਨ ਦੇ ਬਾਬਾ ਦੀਪ ਸਿੰਘ ਜੀ ਦੇ, ਪਰ ਸਹਿਯੋਗ ਜਿਹੜਾ ਹੈ ਉਹ ਸਨ ਫਾਊਂਡੇਸ਼ਨ ਦੇ ਰਹੀ ਹੈ, ਕਿਉਂਕਿ ਸਨ ਫਾਊਂਡੇਸ਼ਨ ਜਿਹੜੀ ਹੈ, ਡਾਕਟਰ ਵਿਕਰਮਜੀਤ ਸਿੰਘ ਸਾਹਨੀ ਪਦਮ ਸ਼੍ਰੀ ਹੈ, ਮੈਂਬਰ ਪਾਰਲੀਮੈਂਟ ਹੈ, ਉਹਨਾਂ ਦਾ ਬਹੁਤ ਵੱਡਾ ਸਨ ਫਾਊਂਡੇਸ਼ਨ ਹੈ, ਇੱਕ ਸੰਸਥਾ ਚੈਰਿਟੀ, ਉਹਦਾ ਮੈਂ ਸੀਈਓ ਹੈ ਤੇ ਅਸੀਂ ਬਹੁਤ ਜਗ੍ਹਾ ਸਕਿੱਲ ਸੈਂਟਰ ਖੋਲ੍ਹਦੇ ਪਏ ਹਾਂ ਬੱਚਿਆਂ ਨੂੰ ਨੌਕਰੀਆਂ ਦੇਣ ਨੂੰ। ਤੇ ਇਹ ਜਿਹੜਾ ਸੈਂਟਰ ਹੈ ਉਹਨਾਂ ਸਾਡੇ ਸਹਿਯੋਗ ਸਨ ਫਾਊਂਡੇਸ਼ਨ ਦੀ ਛੱਤਰ ਛਾਇਆ 'ਚ ਹੋਏਗਾ ਔਰ ਇਹਦੇ 'ਚ ਹਰ ਪ੍ਰਕਾਰ ਦੀ ਸਕਿਲਿੰਗ ਦਿੱਤੀ ਜਾਵੇਗੀ ਹੌਲੀ ਹੌਲੀ। ਫਿਲਹਾਲ ਅਸੀਂ ਦੋ ਕੋਰਸ ਨਾਲ ਸ਼ੁਰੂ ਕਰ ਰਹੇ ਹਾਂ। ਇੱਕ ਤਾਂ ਸਟਿਚਿੰਗ ਦਾ, ਸੈਲਫ ਐਮਪਲੋਇਡ ਬੱਚਿਆਂ ਆਪਦਾ ਕੰਮ ਕਰ ਸਕਣ। ਇੱਕ ਸਾਡੇ ਕੋਲੇ ਡਾਟਾ ਐਂਟਰੀ ਆਪਰੇਟਰ ਹੁੰਦੇ ਆ ਜਿਨ੍ਹਾਂ ਨੂੰ ਨੌਕਰੀਆਂ ਲੱਗਣ। ਇਹ ਤੋਂ ਬਾਅਦ ਆਪਾਂ ਜੀਡੀਏ ਦਾ ਜਨਰਲ ਡਿਊਟੀ ਅਸਿਸਟੈਂਟ, ਜਿਹੜੇ ਬਜ਼ੁਰਗਾਂ ਨੂੰ, ਬਿਰਧਾਂ ਨੂੰ ਹਸਪਤਾਲਾਂ 'ਚ ਸੰਭਾਲਣ ਦੀ ਨਰਸਿੰਗ ਟਾਈਪ ਦਾ ਕੋਰਸ ਆ, ਉਹ ਕਰਾਵਾਂਗੇ ਲੜਕਿਆਂ ਲਈ, ਲੜਕੀਆਂ ਲਈ। ਹੌਲੀ ਹੌਲੀ ਜਿਵੇਂ ਜਿਵੇਂ ਬਾਬਾ ਜੀ ਦੀਪ ਸਿੰਘ ਜੀ ਉਹਨਾਂ ਦੀ ਮਿਹਰ ਰਹੀ ਤੇ ਬਹੁਤ ਕੁਛ ਤੇ ਹੋਰ ਸੈਂਟਰ ਵੱਡਾ ਹੁੰਦਾ ਜਾਏਗਾ, ਉਹਨਾਂ ਨਾਲ ਬਖਸ਼ਿਸ਼ ਰਹਿਣੀ ਹੈਗੀ ਹੈ। ਤਾਂ ਇਹ ਸਾਡਾ ਅੱਜ ਉਪਰਾਲਾ ਹੈ। ਇਹ ਸੰਸਥਾ ਇਸ ਇਲਾਕੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਨੌਕਰੀਆਂ ਆਮ ਤੌਰ ਤੇ ਵੱਡੇ ਸ਼ਹਿਰਾਂ 'ਚ ਰਹਿ ਗਈਆਂ ਤੇ ਪਿੰਡਾਂ 'ਚੋਂ ਬੱਚੇ ਜਾ ਕੇ ਮੁਸ਼ਕਲਾਂ ਸ਼ਹਿਰਾਂ 'ਚ ਰਹਿੰਦੇ ਹੈ, ਖਰਚਾ ਵੱਧ ਜਾਂਦਾ, ਤਨਖਾਹ ਉਨੀ ਹੁੰਦੀ ਨਹੀਂ। ਇੱਥੋਂ ਹੈ ਵੀ ਆਪਦੇ ਨੇੜੇ ਰੋਟੀ ਰੁਜ਼ਗਾਰ ਆਪਦਾ ਕਰ ਸਕੇ। ਜਿਹੜਾ ਬੱਚਾ ਇੱਥੋਂ ਪਾਸ ਆਊਟ ਕਰਕੇ ਜਾਏਗਾ, ਆਪਦਾ ਸਰਟੀਫਿਕੇਟ ਅਸੀਂ ਦੇਵਾਂਗੇ। ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਉਂਸਲ ਨਾਲ ਸਾਡਾ ਸਹਿਯੋਗ ਹੈ, ਅਸੀਂ ਮਾਨਤਾ ਪ੍ਰਾਪਤ ਹੈ। ਉਹਨਾਂ ਦਾ ਸਰਟੀਫਿਕੇਟ ਦੇ ਨਾਲ ਜਿਹੜਾ ਬੱਚਾ ਆਪਦਾ ਕੰਮ ਸ਼ੁਰੂ ਕਰਨਾ ਚਾਹਵੇ, ਦੁਕਾਨ, ਵਰਕਸ਼ਾਪ ਜਾਂ ਕੋਈ ਹੋਰ, ਉਹਨੂੰ ਅਸੀਂ ਲੋਨ ਵੀ ਮੁਹੱਈਆ ਕਰਾਵਾਂਗੇ। ਸੋ ਇਹ ਬਹੁਤ ਵੱਡੀ ਬਹੁਤ ਵੱਡੀ ਸੇਵਾ ਹੈ। ਇਹਨੂੰ ਸਿੱਖਿਆ ਲੰਗਰ ਦੇ ਰੂਪ 'ਚ ਅਸੀਂ ਸਮਝਦੇ ਹਾਂ ਵੀ ਸਿੱਖਿਆ ਦਾ ਲੰਗਰ ਹੈ।
ਇੱਥੇ ਕੀਤਾ ਗਿਆ, ਕੀ ਇਹਦੇ ਵਿੱਚ ਕਿਹੜੀਆਂ-ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਜੀ?
ਇਹ ਜੀ ਸੈਂਟਰ ਬਾਬਾ ਦੀਪ ਸਿੰਘ ਦੇ ਸ਼ਹੀਦ ਜੀ ਦੇ ਜਨਮ ਸਥਾਨ ਦੇ ਉੱਤੇ ਇਹ ਸੈਂਟਰ ਖੁੱਲ੍ਹਿਆ ਹੈ। ਇਹ ਉਪਰਾਲਾ ਹੈਗਾ ਕਰਨਲ ਸਾਹਿਬ ਦਾ, ਜਿਹੜੇ ਪ੍ਰਧਾਨ ਨੇ ਫਾਊਂਡੇਸ਼ਨ ਦੇ ਬਾਬਾ ਦੀਪ ਸਿੰਘ ਜੀ ਦੇ, ਪਰ ਸਹਿਯੋਗ ਜਿਹੜਾ ਹੈ ਉਹ ਸਨ ਫਾਊਂਡੇਸ਼ਨ ਦੇ ਰਹੀ ਹੈ, ਕਿਉਂਕਿ ਸਨ ਫਾਊਂਡੇਸ਼ਨ ਜਿਹੜੀ ਹੈ, ਡਾਕਟਰ ਵਿਕਰਮਜੀਤ ਸਿੰਘ ਸਾਹਨੀ ਪਦਮ ਸ਼੍ਰੀ ਹੈ, ਮੈਂਬਰ ਪਾਰਲੀਮੈਂਟ ਹੈ, ਉਹਨਾਂ ਦਾ ਬਹੁਤ ਵੱਡਾ ਸਨ ਫਾਊਂਡੇਸ਼ਨ ਹੈ, ਇੱਕ ਸੰਸਥਾ ਚੈਰਿਟੀ, ਉਹਦਾ ਮੈਂ ਸੀਈਓ ਹੈ ਤੇ ਅਸੀਂ ਬਹੁਤ ਜਗ੍ਹਾ ਸਕਿੱਲ ਸੈਂਟਰ ਖੋਲ੍ਹਦੇ ਪਏ ਹਾਂ ਬੱਚਿਆਂ ਨੂੰ ਨੌਕਰੀਆਂ ਦੇਣ ਨੂੰ। ਤੇ ਇਹ ਜਿਹੜਾ ਸੈਂਟਰ ਹੈ ਉਹਨਾਂ ਸਾਡੇ ਸਹਿਯੋਗ ਸਨ ਫਾਊਂਡੇਸ਼ਨ ਦੀ ਛੱਤਰ ਛਾਇਆ 'ਚ ਹੋਏਗਾ ਔਰ ਇਹਦੇ 'ਚ ਹਰ ਪ੍ਰਕਾਰ ਦੀ ਸਕਿਲਿੰਗ ਦਿੱਤੀ ਜਾਵੇਗੀ ਹੌਲੀ ਹੌਲੀ। ਫਿਲਹਾਲ ਅਸੀਂ ਦੋ ਕੋਰਸ ਨਾਲ ਸ਼ੁਰੂ ਕਰ ਰਹੇ ਹਾਂ। ਇੱਕ ਤਾਂ ਸਟਿਚਿੰਗ ਦਾ, ਸੈਲਫ ਐਮਪਲੋਇਡ ਬੱਚਿਆਂ ਆਪਦਾ ਕੰਮ ਕਰ ਸਕਣ। ਇੱਕ ਸਾਡੇ ਕੋਲੇ ਡਾਟਾ ਐਂਟਰੀ ਆਪਰੇਟਰ ਹੁੰਦੇ ਆ ਜਿਨ੍ਹਾਂ ਨੂੰ ਨੌਕਰੀਆਂ ਲੱਗਣ। ਇਹ ਤੋਂ ਬਾਅਦ ਆਪਾਂ ਜੀਡੀਏ ਦਾ ਜਨਰਲ ਡਿਊਟੀ ਅਸਿਸਟੈਂਟ, ਜਿਹੜੇ ਬਜ਼ੁਰਗਾਂ ਨੂੰ, ਬਿਰਧਾਂ ਨੂੰ ਹਸਪਤਾਲਾਂ 'ਚ ਸੰਭਾਲਣ ਦੀ ਨਰਸਿੰਗ ਟਾਈਪ ਦਾ ਕੋਰਸ ਆ, ਉਹ ਕਰਾਵਾਂਗੇ ਲੜਕਿਆਂ ਲਈ, ਲੜਕੀਆਂ ਲਈ। ਹੌਲੀ ਹੌਲੀ ਜਿਵੇਂ ਜਿਵੇਂ ਬਾਬਾ ਜੀ ਦੀਪ ਸਿੰਘ ਜੀ ਉਹਨਾਂ ਦੀ ਮਿਹਰ ਰਹੀ ਤੇ ਬਹੁਤ ਕੁਛ ਤੇ ਹੋਰ ਸੈਂਟਰ ਵੱਡਾ ਹੁੰਦਾ ਜਾਏਗਾ, ਉਹਨਾਂ ਨਾਲ ਬਖਸ਼ਿਸ਼ ਰਹਿਣੀ ਹੈਗੀ ਹੈ। ਤਾਂ ਇਹ ਸਾਡਾ ਅੱਜ ਉਪਰਾਲਾ ਹੈ। ਇਹ ਸੰਸਥਾ ਇਸ ਇਲਾਕੇ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਨੌਕਰੀਆਂ ਆਮ ਤੌਰ ਤੇ ਵੱਡੇ ਸ਼ਹਿਰਾਂ 'ਚ ਰਹਿ ਗਈਆਂ ਤੇ ਪਿੰਡਾਂ 'ਚੋਂ ਬੱਚੇ ਜਾ ਕੇ ਮੁਸ਼ਕਲਾਂ ਸ਼ਹਿਰਾਂ 'ਚ ਰਹਿੰਦੇ ਹੈ, ਖਰਚਾ ਵੱਧ ਜਾਂਦਾ, ਤਨਖਾਹ ਉਨੀ ਹੁੰਦੀ ਨਹੀਂ। ਇੱਥੋਂ ਹੈ ਵੀ ਆਪਦੇ ਨੇੜੇ ਰੋਟੀ ਰੁਜ਼ਗਾਰ ਆਪਦਾ ਕਰ ਸਕੇ। ਜਿਹੜਾ ਬੱਚਾ ਇੱਥੋਂ ਪਾਸ ਆਊਟ ਕਰਕੇ ਜਾਏਗਾ, ਆਪਦਾ ਸਰਟੀਫਿਕੇਟ ਅਸੀਂ ਦੇਵਾਂਗੇ। ਨੈਸ਼ਨਲ ਸਕਿੱਲ ਡਿਵੈਲਪਮੈਂਟ ਕਾਉਂਸਲ ਨਾਲ ਸਾਡਾ ਸਹਿਯੋਗ ਹੈ, ਅਸੀਂ ਮਾਨਤਾ ਪ੍ਰਾਪਤ ਹੈ। ਉਹਨਾਂ ਦਾ ਸਰਟੀਫਿਕੇਟ ਦੇ ਨਾਲ ਜਿਹੜਾ ਬੱਚਾ ਆਪਦਾ ਕੰਮ ਸ਼ੁਰੂ ਕਰਨਾ ਚਾਹਵੇ, ਦੁਕਾਨ, ਵਰਕਸ਼ਾਪ ਜਾਂ ਕੋਈ ਹੋਰ, ਉਹਨੂੰ ਅਸੀਂ ਲੋਨ ਵੀ ਮੁਹੱਈਆ ਕਰਾਵਾਂਗੇ। ਸੋ ਇਹ ਬਹੁਤ ਵੱਡੀ, ਬਹੁਤ ਵੱਡੀ ਸੇਵਾ ਹੈ। ਇਹਨੂੰ ਸਿੱਖਿਆ ਲੰਗਰ ਦੇ ਰੂਪ 'ਚ ਅਸੀਂ ਸਮਝਦੇ ਹਾਂ ਵੀ ਸਿੱਖਿਆ ਦਾ ਲੰਗਰ ਹੈ।
ਇੱਥੇ।